ਜਿਵੇਂ ਉਹਨਾਂ ਨੇ ਪਾਪਾ ਨੂੰ ਮਾਰਿਆ ਮੇਰੇ, ਉਹਨਾਂ ਨੂੰ ਵੀ ਉਵੇਂ ਘੜੀਸ ਘੜੀਸ ਕੇ ਮਾਰਿਆ ਜਾਵੇ। ਸਾਨੂੰ ਨਿਆਂ ਚਾਹੀਦਾ ਹੈ, ਸਾਨੂੰ ਇਨਸਾਫ ਚਾਹੀਦਾ ਹੈ।
ਤੁਸੀਂ ਇਹ ਪੈਰ ਦੇਖੋ ਜੀ, ਆ ਪੈਰਾਂ ਤੇ ਆ ਮਤਲਬ ਜਿਵੇਂ ਕਿਸੇ ਡੰਡੇ ਨਾਲ ਕੁੱਟਿਆ ਹੁੰਦਾ ਹੈ, ਵੀ ਡੰਡੇ ਨਾਲ ਕੁੱਟਿਆ ਹੈ ਜਾਂ ਛਾਲੇ ਬਣੇ ਪਏ। ਵੀ ਇਹ ਚੀਜ਼ ਤਾਂ ਐਂ ਲੱਗਦਾ ਸੀ ਵੀ ਜਿਵੇਂ ਨਾ ਕਿਸੇ ਨੇ ਕੁਝ ਮਾਰਿਆ ਗਿਆ ਹੈ ਜਾਂ ਕੁੱਟਿਆ ਗਿਆ ਹੈ। ਨੀਲ ਪਏ ਹੋਏ ਹੈ। ਇਹ ਵੀ ਤੁਸੀਂ ਮੰਨੋਗੇ ਕਿ ਨੀਲ ਨਾਲ ਕਦੇ ਕਿਸੇ ਦੀ ਡੈਥ ਨਹੀਂ ਹੁੰਦੀ। ਇਹ ਚੀਜ਼ ਵੀ ਸਾਨੂੰ ਐਂ ਲੱਗ ਰਿਹਾ ਸੀਗਾ ਕਿ ਆਹ ਕੀ ਹੋ ਗਿਆ ਵੀ ਐਕਸੀਡੈਂਟ 'ਚ ਨੀਲ ਪੈ ਗਏ ਤੇ ਨੀਲ ਨਾਲ ਡੈਥ ਹੋ ਗਈ। ਅਸੀਂ ਵੀ ਪੜ੍ਹੇ ਲਿਖੇ ਹਾਂ, ਮੈਂ ਕੰਪਿਊਟਰ ਇੰਜੀਨੀਅਰ ਹਾਂ ਬਾਈ ਪ੍ਰੋਫੈਸ਼ਨ। ਮੈਂ ਵੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਹੈਲਪ ਲੈ ਕੇ ਮੈਂ ਰਿਪੋਰਟ ਨੂੰ ਮਾਈਨਰ ਟੂ ਮਾਈਨਰ ਡਿਟੇਲਸ ਮੈਂ ਸਟੱਡੀ ਕੀਤਾ। ਉਹਦੇ 'ਚ ਵੀ ਆਇਆ ਕਿ ਬਰੂਟਲ ਟੌਰਚਰ ਤੇ ਲਿਖਿਆ ਹੈਗਾ ਸ਼ੌਕ, ਇਦਾਂ ਦੇ ਉਹਦੇ 'ਚ ਸ਼ਬਦ ਯੂਜ਼ ਕੀਤੇ ਗਏ ਆ। ਆ ਕਾਰ ਆ ਹੈ, ਦੇਖੋ ਜੀ, ਕਾਰ ਦਾ bumper, bonnet as it is. ਇਹ ਕਹਿ ਰਹੇ ਐਕਸੀਡੈਂਟ। ਕਾਰ ਦੇ ਵਿੱਚ ਇੱਕ ਮਾਈਨਰ ਜਿਹਾ ਛੋਟਾ ਜਿਹਾ ਹੋਲ ਹੈ, ਆਹ ਦੇਖੋ ਇੰਨਾ ਕੁ ਹੋਲ ਹੈ, ਤਾਂ ਕੀ ਮੇਰੇ ਵਿਊਅਰਸ ਕਹਿਣਗੇ ਕਿ ਐਕਸੀਡੈਂਟ ਹੈ? ਕੱਲਾ ਫਰੰਟ ਵਾਲਾ ਸ਼ੀਸ਼ਾ ਇੰਨਾ ਕੁ ਮੋਰਾ, ਐਡਾ ਕੁ ਮੋਰਾ, ਕੀ ਦੇਖ ਕੇ ਲੱਗਦਾ ਹੈ ਕਿ ਇਸ ਐਕਸੀਡੈਂਟ ਨਾਲ ਡੈਥ ਹੋ ਸਕਦੀ ਹੈ? ਮੈਂ ਕਹਿੰਦੀ ਹਾਂ ਕੋਈ ਬੱਚਾ ਵੀ ਨਹੀਂ ਕਹਿ ਸਕਦਾ ਜੀ ਵੀ ਇੰਨੇ ਕੁ ਸ਼ੀਸ਼ੇ ਨਾਲ ਕਿਸੇ ਦੀ ਮੌਤ ਹੋ ਸਕਦੀ ਹੈ। ਇਹ ਤੁਸੀਂ ਦੇਖੋ, ਬੋਨਟ ਬਿਲਕੁਲ ਸੇਫ ਹੈ। ਇਹ ਤਾਂ ਐਂ ਲੱਗਦਾ ਕਿ ਕਿਸੇ ਨੇ ਅੰਦਰੋਂ, ਦੇਖੋ ਸ਼ੀਸ਼ੇ ਦੀ ਸ਼ੇਪ ਦੇਖੋ, ਅੰਦਰੋਂ ਕੁਝ ਮਾਰਿਆ ਗਿਆ ਤੇ ਬਾਹਰ ਨੂੰ ਹੈ ਸ਼ੀਸ਼ਾ, ਜਦਕਿ ਐਕਸੀਡੈਂਟ 'ਚ ਕਦੇ ਇਦਾਂ ਨਹੀਂ ਹੁੰਦਾ। ਤਾਂ ਸਾਡਾ ਸ਼ੱਕ ਇੱਥੋਂ ਸ਼ੁਰੂ ਹੋਇਆ ਪਹਿਲਾਂ ਕਿ ਲੱਗਦਾ ਤਾਂ ਨਹੀਂ ਇਦਾਂ ਦਾ ਵੀ ਐਕਸੀਡੈਂਟ ਇਦਾਂ ਦਾ ਹੋਇਆ ਹੋਵੇ।
ਤੁਹਾਡੇ ਕੋਲ ਪੱਗ ਆ, ਕੀ ਇਹ ਪੱਗ ਬੰਨੀ ਸੀ ਨਰਿੰਦਰ ਦੇ ਉਸ ਦਿਨ?
ਜੀ, ਇਹ ਪੱਗ ਬੰਨੀ ਹੋਈ ਸੀ ਬੇਟੇ ਦੇ। ਆਹ ਪੱਗ ਦਾ ਹਾਲ ਦੇਖੋ ਜੀ। ਇਸ ਪੱਗ ਦਾ ਮਿਸਯੂਜ਼ ਕਰਕੇ ਉਹਨੂੰ ਘੜੀਸਿਆ ਗਿਆ। ਸਾਰੇ ਸਾਰੇ ਕਾਰਨਰਸ ਤੋਂ ਫਟੀ ਹੋਈ ਹੈ ਪੱਗ, ਖਿੱਚੀ ਹੋਈ ਹੈ।
ਕੁਝ ਇਦਾਂ ਲੱਗਦਾ ਹੈ ਕਿ ਜੋ ਗਲੇ ਦਾ ਮਾਰਕ ਦੇਖ ਕੇ ਕੁਝ ਇਦਾਂ ਲੱਗਦਾ ਹੈ, ਸਿਰ ਦੇ ਵਿੱਚ ਪੱਤੇ ਦੇਖ ਕੇ, ਪੱਗ ਦਾ ਹਾਲ ਦੇਖ ਕੇ ਕਿ ਸ਼ਾਇਦ ਗਲੇ 'ਚ ਪਾ ਕੇ ਸ਼ਾਇਦ ਘੜੀਸਿਆ ਵੀ ਗਿਆ ਇਹਨਾਂ ਨੂੰ।
ਕੀ ਕੁਛ ਕੀਤਾ ਬੱਚੇ ਨੇ ਉਸ ਵੇਲੇ, ਕਿਵੇਂ ਕੁਰਲਾਇਆ, ਕਿੰਨਾ ਟੌਰਚਰ ਉਹਨੂੰ ਕੀਤਾ ਇਹਨਾਂ ਨੇ। ਇਹ ਤਾਂ ਉਹ ਜਾਣ ਵਾਲਾ ਤਾਂ ਚਲਿਆ ਗਿਆ। ਹੁਣ ਇਹੀ ਇਹਨਾਂ ਨੂੰ ਅਰੈਸਟ ਕਰਨ ਤੇ ਇਹੀ ਦੱਸਣਗੇ ਵੀ ਇਹਨਾਂ ਨੇ ਕਿਉਂ ਸਾਡੇ ਬੱਚੇ ਦਾ ਇਹ ਹਾਲ ਕੀਤਾ। ਤਾਂ ਸਾਡੀ ਤਾਂ ਇਹੀ ਰਿਕੁਐਸਟ ਹੈ ਸਭ ਨੂੰ ਕਿ ਸਾਡਾ ਸਾਥ ਦਿਓ, ਸਾਨੂੰ ਨਿਆਂ ਦਿਓ ਸਾਡੇ ਬੱਚੇ ਲਈ।
ਤੁਸੀਂ ਉਹਨਾਂ ਦੀ ਅਰੈਸਟ ਬਾਰੇ ਪੁੱਛਦੇ ਹੋ ਤਾਂ ਪੁਲਿਸ ਦਾ ਕੀ, ਚਾਰ ਮੁਲਾਜ਼ਮ ਨੇ, ਦੋ ਸਿਵਲੀਅਨ ਨੇ, ਤਾਂ ਕੀ ਕਹਿੰਦੀ ਹੈ ਪੁਲਿਸ ਦਾ ਜਵਾਬ ਕੀ ਹੈ?
ਉਹਨਾਂ ਨੇ ਕੱਲ ਮੈਂ ਪੁੱਛਿਆ ਸੀ ਮੈਮ ਨੂੰ, ਉਹਨਾਂ ਨੇ ਕਿਹਾ ਕਿ ਫਰਾਰ ਨੇ ਸਭ। ਤਾਂ ਬਸ ਮੈਂ ਉਹਨਾਂ ਨੂੰ ਇੱਕ ਗੱਲ ਕਹੀ ਹੈ, ਮੈਂ ਕਿਹਾ ma'am you are IPS officer, ਤੁਸੀਂ ਜ਼ਿਲ੍ਹਾ ਦੇ ਤੁਸੀਂ ਹੈੱਡ ਹੋ, ਤੁਸੀਂ ਚਾਹੋ ਨਾ ਤਾਂ ਨਰਕ ਚੋਂ ਵੀ ਚੱਕ ਕੇ ਲੈ ਕੇ ਆ ਸਕਦੇ ਹੋ ਬੰਦੇ।
ਇਸ ਬਾਰੇ ਮਸ਼ਹੂਰ ਆ ਕਿ ਮੁਰਦੇ ਬੋਲਣ ਲਾਉਂਦੇ।
ਬਿਲਕੁਲ ਜੀ, ਪਰ ਸਾਡੇ ਬਾਰੇ ਜਦੋਂ ਸਾਨੂੰ ਇਨਸਾਫ ਦੇਣ ਦੀ ਵਾਰੀ ਆਉਂਦੀ ਹੈ, ਇਹਨਾਂ ਦੇ ਸਭ ਕੁਝ, ਸਭ ਹਥਕੰਡੇ ਇਹਨਾਂ ਦੇ ਫੇਲ ਹੋ ਜਾਂਦੇ ਆ, ਇਹਨਾਂ ਦਾ ਲਾਅ ਖਤਮ ਹੋ ਜਾਂਦਾ ਹੈ, ਇਹਨਾਂ ਦਾ ਸਿਸਟਮ ਫੇਲ ਹੋ ਜਾਂਦਾ ਹੈ। ਐਂਡ ਉਹਨਾਂ ਨੇ ਸੈਕਸ਼ਨ ਲਗਾਇਆ 105 NBS, ਜੋ ਕਿ ਡਿਫਰੈਂਟ it's like murder ਹੋਇਆ ਤਾਂ 302 ਤਾਂ ਬਣਦੀ ਹੈ। ਇਹ ਵੀ ਬਹੁਤ ਮਾਈਨਰ ਸੈਕਸ਼ਨ ਹੈ 105 ਵੀ। ਆਹ ਚੀਜ਼ ਅਸੀਂ ਸੈਟੀਸਫਾਈਡ ਨਹੀਂ ਹਾਂ, ਨੀਦਰ ਫਰੋਮ the FIR, ਨਾ ਹੀ ਇਨਕੁਆਇਰੀ ਤੋਂ, ਸਿੰਗਲ ਅਰੈਸਟ ਵੀ ਨਹੀਂ ਹੋਈ ਜੀ।
ਤੁਹਾਡੀ ਡਿਮਾਂਡ ਕੀ ਹੈ ਇਸ ਦੇ ਵਿੱਚ? ਕਿਹੜੀ ਇਨਕੁਆਇਰੀ ਤੁਸੀਂ ਚਾਹੁੰਦੇ?
ਮੈਂ ਡਿਮਾਂਡ ਕਰਦੀ ਹਾਂ CBI investigation ਇਹਦੇ 'ਚ, ਕਿਉਂਕਿ ਪੁਲਿਸ ਵਾਲਿਆਂ ਤੇ ਭਰੋਸਾ ਕਰਨਾ ਹੁਣ ਮੇਰਾ, I can not trust them at all, ਕਿਉਂਕਿ ਹਾਲੇ ਤੱਕ ਕੁਝ ਵੀ ਨਹੀਂ, ਮਤਲਬ ਕੋਈ ਆਊਟਪੁੱਟ ਤਾਂ ਦਿਖੇ। 12 ਦਿਨ 'ਚ ਇੱਕ ਵੀ ਅਰੈਸਟ ਨਹੀਂ ਹੈ। ਪੁਲਿਸ ਮੁਲਾਜ਼ਮ ਕੀ ਛੱਡੋ, ਦੂਜੇ ਲੋਕ ਵੀ ਨਹੀਂ ਅਰੈਸਟ ਜਿਨ੍ਹਾਂ ਦੇ ਅਸੀਂ ਅਗੇਂਸਟ FIR ਕੀਤੀ ਹੈ। ਕੋਈ ਤਾਂ ਅਰੈਸਟ ਕਰੋ ਜੋ ਦੂਜੇ ਆਮ ਲੋਕ ਹੀ ਹੈ।
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਬਠਿੰਡਾ ਦੇ ਇੱਕ ਨੌਜਵਾਨ ਦੀ ਮੌਤ ਹੁੰਦੀ ਹੈ, ਉਸ ਨੂੰ ਪਹਿਲਾਂ ਪੁਲਿਸ ਵੱਲੋਂ ਵੀ ਚੱਕਿਆ ਜਾਂਦਾ ਕਿ ਕੋਈ ਜਾਂਚ ਪੜਤਾਲ ਕਰਨੀ ਸੀ। ਉਹ ਦਿਖਾਇਆ ਐਕਸੀਡੈਂਟ ਗਿਆ, ਕਿ ਉਹ ਵਾਕਈ ਐਕਸੀਡੈਂਟ ਸੀ? ਪੁਲਿਸ ਦਾ ਪੱਖ ਆ ਕਿ ਉਹ ਐਕਸੀਡੈਂਟ ਸੀ, ਪਰ ਪਰਿਵਾਰ ਕਹਿੰਦਾ ਉਹ ਕਤਲ ਸੀ। ਕਤਲ ਕਿਵੇਂ ਸੀ? ਪਰਿਵਾਰ ਕੋਲੇ ਇਹੋ ਜਿਹੇ ਕੀ ਫੈਕਟਸ ਨੇ ਕਿ ਉਹ ਇੰਨਾ ਇੰਨਾ ਕੌਨਫੀਡੈਂਟਲੀ ਆਖ ਰਹੇ ਨੇ ਕਿ ਇਹ ਪੁਲਿਸ ਦੁਆਰਾ ਕਤਲ ਕੀਤਾ ਗਿਆ, ਜਦ ਕਿ ਹਾਲੇ ਮੈਡੀਕਲ ਰਿਪੋਰਟ ਜਿਹੜੀ ਫਾਈਨਲ ਆਉਣੀ ਬਾਕੀ ਆ, ਜਿੱਥੋਂ ਮੌਤ ਦੇ ਕਾਰਨਾਂ ਦਾ ਪਤਾ ਲੱਗੇਗਾ। ਪੋਸਟਮਾਰਟਮ ਰਿਪੋਰਟ ਆਈ ਆ, ਉਹਦੇ ਵਿੱਚ ਦੱਸਿਆ ਗਿਆ ਕਿ ਸੱਟਾਂ ਨੇ ਜਿਹੜੀਆਂ ਸੱਟਾਂ ਐਕਸੀਡੈਂਟ ਵਰਗੀਆਂ ਨਹੀਂ ਜਾਪਦੀਆਂ, ਪਰ ਇਹ ਇਨਵੈਸਟੀਗੇਸ਼ਨ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਮੌਤ ਦੇ ਕਾਰਨ ਕੀ ਸੀ। ਪਰ ਪਰਿਵਾਰ ਕਤਲ ਕਿਉਂ ਕਹਿ ਰਿਹਾ, ਇਹ ਸਾਰੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਉਹਨਾਂ ਦੇ ਪਤਨੀ ਨੈਂਸੀ ਜੀ ਨੇ। ਨੈਂਸੀ ਜੀ, ਤੁਸੀਂ ਇੱਕ ਇਹ ਚੀਜ਼ ਕਿਵੇਂ ਆਖਦੇ ਹੋ ਕਿ ਉਹ ਕਤਲ ਸੀ?
ਦੇਖੋ ਜੀ, ਮੇਰੇ ਹਸਬੈਂਡ ਬਾਈ ਪ੍ਰੋਫੈਸ਼ਨ ਟੀਚਰ ਨੇ, ਪਿਛਲੇ 13 ਸਾਲ ਤੋਂ ਪੜ੍ਹਾ ਰਹੇ ਹੈ, ਰੈਪਿਊਟਡ ਇੰਸਟੀਟਿਊਸ਼ਨਸ 'ਚ ਪੜ੍ਹਾ ਕੇ ਆਏ ਨੇ, ਮੈਂ ਪਹਿਲਾਂ ਵੀ ਦੱਸਿਆ। ਐਂਡ ਕੋਈ ਵੀ ਉਹਨਾਂ ਦਾ ਟਰੈਕ ਰਿਕਾਰਡ ਇਦਾਂ ਦਾ ਨਹੀਂ, ਬੱਚਿਆਂ ਨਾਲ ਬਹੁਤ ਚੰਗਾ ਵੀ ਬਿਹੇਵੀਅਰ, ਫੈਮਿਲੀ ਨਾਲ ਬਹੁਤ ਚੰਗਾ ਬਿਹੇਵੀਅਰ, ਨਾਨਕੇ ਦਾਦਕੇ 'ਚ ਇਕੱਲੇ ਜੋ ਲੁੱਕ ਆਫਟਰ ਕਰ ਰਹੇ ਸੀ ਫੈਮਿਲੀ ਦਾ। ਮੇਰੇ ਪੇਰੈਂਟਸ, ਮੇਰਾ ਬ੍ਰਦਰ ਬਾਹਰ ਹੈ, ਤਾਂ ਉਹਨਾਂ ਦੀ ਵੀ ਕੇਅਰ ਕਰਦੇ ਸੀ। ਤਾਂ ਇਦਾਂ ਦਾ ਕੋਈ ਉਹਨਾਂ ਦਾ ਨੇਚਰ ਨਹੀਂ ਸੀ ਵੀ ਆਪਾਂ ਕਹੀਏ ਕਿ ਕੋਈ ਉਹਨਾਂ ਦੀ ਦੁਸ਼ਮਣੀ ਹੈ, ਕੋਈ ਲੜਾਈ ਝਗੜਾ, ਇਦਾਂ ਦਾ ਕੁਝ ਉਹਨਾਂ ਦਾ ਟਰੈਕ ਰਿਕਾਰਡ ਨਹੀਂ ਸੀ। ਉਹ ਜੌਬ ਕਰ ਰਹੇ ਸੀ ਆਪਣਾ ਆਇਲਸ ਇੰਸਟੀਚਿਊਟ ਦੇ ਵਿੱਚ ਬਠਿੰਡਾ। 23 ਮਈ ਨੂੰ ਉਹ ਆਪਣੇ ਘਰੋਂ ਜਿਵੇਂ ਰੂਟੀਨ 'ਚ, ਜਿਵੇਂ 23 ਮਈ ਨੂੰ ਜਿਵੇਂ ਰੋਜ਼ ਨਿਕਲਦੇ ਸੀ, ਉੱਦਾਂ ਹੀ ਨਿਕਲੇ 8:15 ਵਜੇ ਐਜ਼ ਯੂਜੂਅਲ। ਤੇ 5:30 ਮੇਰੀ ਗੱਲ ਹੋਈ ਸੀ ਉਹਨਾਂ ਨਾਲ ਤੇ ਮੈਂ ਪੁੱਛਿਆ ਵੀ ਕਿੰਨੀ ਦੇਰ ਤੱਕ ਆ ਰਹੇ ਹੋ, ਕਿਉਂਕਿ ਅਕਸਰ ਮੈਂ ਉਹਨਾਂ ਨੂੰ ਗੱਲ ਕਰਦੀ ਹੁੰਦੀ ਸੀ ਵੀ 5:30 ਤੋਂ 6 ਦੇ ਵਿੱਚ ਵਿੱਚ ਆ ਜਾਂਦੇ ਸੀ ਘਰੇ। ਤਾਂ ਮੈਂ ਪੁੱਛਿਆ ਉਹਨਾਂ ਨੂੰ, ਅੱਗੇ ਵੀ ਜਿਵੇਂ ਮੈਂ ਕਾਲ ਕਰਦੀ ਸੀ ਤਾਂ ਉਹ ਰਿਪਲਾਈ ਕਰਦੇ ਸੀ, ਉੱਦਾਂ ਹੀ ਉਹਨਾਂ ਨੇ ਫੋਨ ਚੱਕਿਆ ਤੇ ਉਹਨਾਂ ਨੇ ਕਿਹਾ ਕਿ ਨੈਂਸੀ ਤੂੰ ਚਾਹ ਬਣਾ, ਮੈਂ ਆ ਗਿਆ। ਉਹਨਾਂ ਨੇ ਆਹ ਚੀਜ਼ ਜੋ ਉਹਨਾਂ ਦੇ ਆਖਰੀ ਸ਼ਬਦ ਸੀ ਆਹੀ ਸੀ। ਉਸ ਦਿਨ ਤੋਂ ਬਾਅਦ ਪਰ ਕਦੇ ਨਹੀਂ ਆਏ ਉਹ। ਤੇ ਇਹ ਸੀਗਾ ਕਿ ਮੈਂ 6 ਵਜੇ ਤੱਕ ਵੇਟ ਕਰਦੀ ਰਹੀ ਵੀ ਅੱਗੇ ਵੀ 6 ਵਜੇ ਤੱਕ ਆ ਜਾਂਦੇ ਸੀ। 6 ਵਜੇ, 6:05 ਤੇ ਮੈਂ ਫੋਨ ਕਰਦੀ ਹਾਂ, ਮੈਂ ਦੇਖਿਆ ਵੀ ਲੇਟ ਹੋ ਗਿਆ ਅੱਜ ਤਾਂ ਕਾਫੀ, ਤੇ ਮੈਨੂੰ ਚਿੰਤਾ ਹੋਈ ਵੀ ਫੋਨ ਕਰਾਂ ਮੈਂ ਕਿੱਥੇ ਰਹਿ ਗਏ, ਤਾਂ ਫੋਨ ਸਵਿਚ ਆਫ ਆ ਰਿਹਾ ਸੀ। ਉਸ ਟਾਈਮ ਵੀ ਮੇਰੇ ਮਨ 'ਚ ਇਹ ਸੀਗਾ ਕਿ ਚਲੋ ਫੋਨ ਦੀ ਬੈਟਰੀ ਡੈਡ ਹੋ ਗਈ ਹੋਣੀ, ਕੋਈ ਕਿਤੇ ਚਲੇ ਗਏ ਹੋਣੇ, ਕੰਮ ਪੈ ਗਿਆ ਹੋਣਾ। ਮੈਂ ਕਿਹਾ ਚਲੋ ਮੈਂ 10 ਮਿੰਟ ਬਾਅਦ ਫੋਨ ਕਰ ਲੈਂਦੀ ਹਾਂ। ਮੈਂ 6:15 ਫੋਨ ਕੀਤਾ, ਫੋਨ ਸਵਿਚ ਆਫ।
6:30, 7, 7:30, 8, ਮਤਲਬ ਲਗਾਤਾਰ ਮੈਂ ਫੋਨ ਕਰੀ ਗਈ, ਫੋਨ ਕੰਟੀਨਿਊਸਲੀ ਸਵਿਚ ਆਫ ਹੀ ਆ ਰਿਹਾ ਸੀਗਾ। ਤੇ ਫਿਰ ਡੈਡੀ ਹੈ ਮੇਰੇ, ਫਾਦਰ ਇਨ ਲਾਅ ਡਾਕਟਰ ਨੇ, ਉਹ ਆਉਂਦੇ 8 ਵਜੇ, ਉਹ ਵੀ ਹੈਰਾਨ ਹੁੰਦੇ ਵੀ ਇੰਨੀ ਲੇਟ ਤਾਂ ਕਦੇ ਹੋਇਆ ਹੀ ਨਹੀਂ, ਵੀ ਫੋਨ ਕਰਦੇ ਆ। ਉਹ ਵੀ ਫੋਨ ਕਰ ਰਹੇ ਸੀਗੇ, ਮੰਮੀ ਵੀ ਕਰ ਰਹੀ ਸੀ, ਮੈਂ ਵੀ, ਚਲੋ ਕਿਸੇ ਦਾ ਫੋਨ ਤਾਂ ਚੱਕ ਲੈਣ। ਤਾਂ ਫੋਨ ਕਰਦੇ ਕਰਦੇ ਤਾਂ ਫੋਨ ਤੇ ਰਿੰਗ ਵੱਜਦੀ ਹੈ ਜਦੋਂ ਡੈਡੀ ਨੇ ਕਾਲ ਕੀਤੀ, ਤਾਂ ਉਧਰੋਂ ਇੱਕ ਬੰਦਾ ਚੱਕਦਾ ਤਾਂ ਡੈਡੀ ਇੱਕਦਮ ਬੋਲੇ, ਕਿੱਥੇ ਰਹਿ ਗਿਆ ਤੂੰ, ਵੀ ਆਇਆ ਨਹੀਂ ਹਾਲੇ ਤੱਕ। ਜਿਵੇਂ ਇੱਕ ਫਾਦਰ ਨਾਰਮਲੀ, ਕਿਉਂਕਿ ਅਸੀਂ ਕਿਊਰੀਅਸ ਸੀ ਵੀ ਚਿੰਤਾ ਹੋ ਰਹੀ ਸੀ, ਇੰਨੀ ਲੇਟ ਤਾਂ ਹੋਏ ਨਹੀਂ। ਤਾਂ ਅੱਗੋਂ ਕੋਈ ਅਨਨੋਨ ਪਰਸਨ ਬੋਲਦਾ, ਕਹਿੰਦਾ ਜੀ ਮੈਂ ਨਰਿੰਦਰ ਨਹੀਂ, ਵੀ ਨਰਿੰਦਰ ਦਾ ਤਾਂ ਐਕਸੀਡੈਂਟ ਹੋ ਗਿਆ ਤੇ ਤੁਸੀਂ ਸਿਵਲ ਹਸਪੀਟਲ 'ਚ ਆ ਜਾਓ। ਤਾਂ ਡੈਡੀ ਨੇ ਇਹੀ ਪੁੱਛਿਆ ਕਿ ਬੇਟਾ ਕਿੰਨੀ ਚੋਟ ਲੱਗ ਗਈ? ਕਹਿੰਦਾ ਕਿ ਚੋਟ ਤਾਂ ਨਹੀਂ ਲੱਗੀ ਪਰ ਬੇਹੋਸ਼ ਨੇ। ਤਾਂ ਅਸੀਂ ਉਸੇ ਟਾਈਮ ਸਾਡਾ ਸਾਰਾ ਪਰਿਵਾਰ ਹਿੱਲ ਜਾਂਦਾ ਹੈ ਵੀ 5:30 ਤਾਂ ਗੱਲ ਹੋਈ ਹੈ, ਵੀ 2 ਘੰਟੇ 'ਚ ਇਹੋ ਜਿਹਾ ਕੀ ਹੋ ਗਿਆ ਵੀ ਐਕਸੀਡੈਂਟ ਹੋ ਗਿਆ, ਵੀ ਇੰਨੇ ਸਾਲਾਂ ਤੋਂ ਜੌਬ ਕਰ ਰਹੇ ਆ, ਵੀ ਕਦੇ ਇਦਾਂ ਦਾ ਕੋਈ ਦਿੱਕਤ ਨਹੀਂ ਆਈ, ਕੋਈ ਰੈਸ਼ ਡਰਾਈਵਿੰਗ ਨਹੀਂ, ਕੋਈ ਇਦਾਂ ਦਾ ਕੁਝ ਨਹੀਂ, ਵੀ ਐਕਸੀਡੈਂਟ ਕਿਵੇਂ ਹੋ ਗਿਆ? ਤਾਂ ਅਸੀਂ ਫਿਰ ਵੀ ਆਪਣੇ ਆਪ ਨੂੰ ਸੰਭਾਲਦੇ ਹੋਏ ਵੀ ਚਲੋ ਦੇਖਦੇ ਹਾਂ ਕੀ ਹੈ। ਮੈਂ ਤੇ ਮੇਰਾ ਬੇਟਾ ਅਸੀਂ ਘਰੇ ਸੀ, ਬਾਈਕ ਸੀਗੀ ਘਰੇ, ਡੈਡੀ ਤੇ ਮੰਮੀ ਜਾਂਦੇ ਹਸਪੀਟਲ, ਸਾਡਾ ਅੱਧੇ ਘੰਟੇ ਦਾ ਸਫ਼ਰ ਤਾਂ ਹੈਗਾ ਹੀ ਹੈ। ਤੇ ਇਧਰੋਂ ਮੈਂ ਮਾਮਾ ਜੀ ਨੂੰ ਕਾਲ ਕੀਤੀ, ਜੋ ਮਾਮਾ ਜੀ ਉੱਥੇ ਹਸਪੀਟਲ ਤੋਂ 10 ਕੁ ਮਿੰਟ ਦਾ ਰਸਤਾ ਹੈ। ਮੈਨੂੰ ਐਂ ਸੀ ਵੀ ਮਾਮਾ ਜੀ ਤੁਸੀਂ ਪਹਿਲਾਂ ਪਹੁੰਚ ਜਾਓ। ਤੇ ਮਾਮਾ ਜੀ ਜਿਵੇਂ ਪਹੁੰਚਦੇ ਆ, ਹੀ ਵਾਸ ਆਲਰੇਡੀ ਡੈਡ, ਉਹ ਡੈਡ ਹੀ ਸੀ ਆਲਰੇਡੀ। ਡਾਕਟਰ ਕਹਿੰਦੇ ਕਿ 7:30 ਵਜੇ ਤੱਕ ਮੌਤ ਹੋ ਚੁੱਕੀ ਸੀ ਇਹਨਾਂ ਦੀ। ਮਤਲਬ 5:30 ਵਜੇ ਮੇਰੀ ਗੱਲ ਹੋਈ ਹੈ, 7:30 ਵਜੇ ਡੈਥ ਹੋ ਗਈ। ਆ 2 ਘੰਟੇ 'ਚ ਇਹੋ ਜਿਹਾ ਕੀ ਹੋ ਗਿਆ ਵੀ ਡੈਥ ਹੀ ਹੋ ਗਈ। ਸਾਨੂੰ ਜੋ ਦੱਸਿਆ ਗਿਆ ਐਕਸੀਡੈਂਟ, ਅਸੀਂ ਕਾਰ ਦੀ, ਆਹ ਕਾਰ ਖੜੀ ਸੀ ਸਾਹਮਣੇ, ਆਹ ਕਾਰ ਆ ਹੈ, ਦੇਖੋ ਜੀ ਕਾਰ ਦਾ bumper, bonnet as it is, ਇਹ ਕਹਿ ਰਹੇ ਐਕਸੀਡੈਂਟ। ਕਾਰ ਦੇ ਵਿੱਚ ਇੱਕ ਮਾਈਨਰ ਜਿਹਾ ਛੋਟਾ ਜਿਹਾ ਹੋਲ ਹੈ, ਆਹ ਦੇਖੋ ਇੰਨਾ ਕੁ ਹੋਲ ਹੈ। ਤਾਂ ਕੀ ਮੇਰੇ ਵਿਊਅਰਸ ਕਹਿਣਗੇ ਕਿ ਐਕਸੀਡੈਂਟ ਹੈ? ਕਿ ਇੰਨੇ ਕੁ ਕੱਲਾ ਫਰੰਟ ਵਾਲੇ ਸ਼ੀਸ਼ਾ ਇੰਨਾ ਕੁ ਮੋਰਾ, ਐਡਾ ਕੁ ਮੋਰਾ, ਕੀ ਦੇਖ ਕੇ ਲੱਗਦਾ ਹੈ ਕਿ ਇਸ ਐਕਸੀਡੈਂਟ ਨਾਲ ਡੈਥ ਹੋ ਸਕਦੀ ਹੈ? ਮੈਂ ਕਹਿੰਦੀ ਹਾਂ ਕੋਈ ਬੱਚਾ ਵੀ ਨਹੀਂ ਕਹਿ ਸਕਦਾ ਜੀ ਵੀ ਇੰਨੇ ਕੁ ਸ਼ੀਸ਼ੇ ਨਾਲ ਕਿਸੇ ਦੀ ਮੌਤ ਹੋ ਸਕਦੀ ਹੈ।
ਆਹ ਦਿਖਾਓ ਜ਼ਰਾ, ਇਹਦੇ ਵਿੱਚ ਆ ਇਹ ਬਿਲਕੁਲ ਸਾਰੀ ਬੁਲਟ ਬਿਲਕੁਲ
ਇਹ ਤੁਸੀਂ ਦੇਖੋ ਬੋਨਟ ਬਿਲਕੁਲ ਸੇਫ ਹੈ। ਇਹ ਤਾਂ ਐਂ ਲੱਗਦਾ ਕਿ ਕਿਸੇ ਨੇ ਅੰਦਰੋਂ, ਦੇਖੋ ਸ਼ੀਸ਼ੇ ਦੀ ਸ਼ੇਪ ਦੇਖੋ, ਅੰਦਰੋਂ ਕੁਝ ਮਾਰਿਆ ਗਿਆ ਤੇ ਬਾਹਰ ਨੂੰ ਹੈ ਸ਼ੀਸ਼ਾ, ਜਦਕਿ ਐਕਸੀਡੈਂਟ 'ਚ ਕਦੇ ਇਦਾਂ ਨਹੀਂ ਹੁੰਦਾ। ਤਾਂ ਸਾਡਾ ਸ਼ੱਕ ਇੱਥੋਂ ਸ਼ੁਰੂ ਹੋਇਆ ਪਹਿਲਾਂ ਕਿ ਲੱਗਦਾ ਤਾਂ ਨਹੀਂ ਇਦਾਂ ਦਾ ਵੀ ਐਕਸੀਡੈਂਟ ਇਦਾਂ ਦਾ ਹੋਇਆ ਹੋਵੇ। ਤੇ ਉਸ ਤੋਂ ਬਾਅਦ ਫਿਰ ਅਸੀਂ ਜਦੋਂ ਸਾਰਾ ਪਰਿਵਾਰ ਇਕੱਠਾ ਹੁੰਦਾ ਹੈ, ਕਜ਼ਨਸ ਵੀ ਜ਼ਿਕਰ ਕਰਦੇ ਹੈ, ਹੋਰ ਵੀ ਅਸੀਂ ਫੈਮਿਲੀ 'ਚ ਜਿਵੇਂ ਡਾਕਟਰਸ ਵੀ ਨੇ ਉਹ ਵੀ ਜ਼ਿਕਰ ਕਰਦੇ ਆ ਵੀ ਆਹ ਕੀ ਹੋ ਗਿਆ, ਵੀ ਐਕਸੀਡੈਂਟ ਤਾਂ ਲੱਗਦਾ ਨਹੀਂ ਇਹ। ਫਿਰ ਬਾਡੀ ਦੇਖੀ ਜਾਂਦੀ ਹੈ, ਬਾਡੀ ਦੇ ਉੱਪਰ ਮਾਰਕ ਸੀਗੇ, ਦੇਖੋ ਜੀ ਬਾਡੀ ਦੇ ਉੱਪਰ ਮਾਰਕ ਸੀਗੇ ਆ ਰਹੇ।
ਨੀਲ ਪਏ ਹੋਏ ਨੇ ਜਿਹਨਾਂ ਨੂੰ
ਨੀਲ ਪਏ ਹੋਏ ਆ, ਠੀਕ ਹੈ ਜੀ, ਨੀਲ ਪਏ ਹੋਏ ਆ ਵੀ ਐਂ ਲੱਗਦਾ ਬਰਾਬਰ ਬਰਾਬਰ, ਜਿਵੇਂ ਕਿ ਆਪਾਂ ਕਹਿੰਦੇ ਕਿ ਚੁੰਡੀਆਂ ਨਹੀਂ ਹੁੰਦੀਆਂ, ਜਿਵੇਂ ਵੀ ਜਿਵੇਂ ਕੋਈ ਚੀਜ਼ ਲੱਗੀ ਹੁੰਦੀ ਹੈ ਉਦਾਂ ਦਾ, ਵੀ ਕੋਈ ਚੀਜ਼ ਜਿਵੇਂ ਲਗਾਈ ਹੁੰਦੀ, ਕੋਈ ਮਤਲਬ ਕੋਈ ਜਿਵੇਂ ਕੁਝ ਵਰਤੋਂ ਹੋਈ ਹੁੰਦੀ ਕਿਸੇ ਚੀਜ਼ ਦੀ।
ਦੋਨੇ ਪਾਸਿਓਂ।
ਦੇਖੋ, ਸ਼ੋਰਿਟੀ ਤਾਂ ਇਹ ਵੀ ਦੇਖ ਕੇ ਸ਼ੋਰਿਟੀ ਤਾਂ ਸਾਨੂੰ ਹੋ ਨਹੀਂ ਰਹੀ ਸੀ, ਪਰ ਇਹ ਨੀਲ ਤੁਸੀਂ ਦੇਖ ਸਕਦੇ ਹੋ। ਇਹ ਵੀ ਤੁਸੀਂ ਮੰਨੋਗੇ ਕਿ ਨੀਲ ਨਾਲ ਕਦੇ ਕਿਸੇ ਦੀ ਡੈਥ ਨਹੀਂ ਹੁੰਦੀ। ਇਹ ਚੀਜ਼ ਵੀ ਸਾਨੂੰ ਐਂ ਲੱਗ ਰਿਹਾ ਸੀਗਾ ਕਿ ਵੀ ਆਹ ਕੀ ਹੋ ਗਿਆ, ਵੀ ਐਕਸੀਡੈਂਟ 'ਚ ਨੀਲ ਪੈ ਗਏ ਤੇ ਨੀਲ ਨਾਲ ਡੈਥ ਹੋ ਗਈ। ਤੁਸੀਂ ਇਹ ਪੈਰ ਦੇਖੋ ਜੀ, ਆਹ ਪੈਰਾਂ ਤੇ ਆਹ ਮਤਲਬ ਜਿਵੇਂ ਕਿਸੇ ਡੰਡੇ ਨਾਲ ਕੁੱਟਿਆ ਹੁੰਦਾ ਹੈ, ਵੀ ਡੰਡੇ ਨਾਲ ਕੁੱਟਿਆ ਜਾਂ ਛਾਲੇ ਬਣੇ ਪਏ ਆ। ਵੀ ਇਹ ਚੀਜ਼ ਤਾਂ ਐਂ ਲੱਗਦਾ ਸੀ ਵੀ ਜਿਵੇਂ ਨਾ ਕਿਸੇ ਨੇ ਕੁਝ ਮਾਰਿਆ ਗਿਆ ਜਾਂ ਕੁੱਟਿਆ ਗਿਆ, ਕੁਝ ਇਦਾਂ ਦਾ ਸਾਨੂੰ ਸ਼ੱਕ ਹੋ ਰਿਹਾ ਸੀ। ਪਰ ਸਾਨੂੰ ਯਕੀਨ ਤਾਂ ਹਾਲੇ ਵੀ ਨਹੀਂ ਸੀ, ਕਿਉਂਕਿ ਇੱਕ just on basis of hypothetical statements ਅਸੀਂ ਕਿਸੇ ਨੂੰ ਐਂ ਅਰੈਸਟ ਨਹੀਂ ਕਰਾ ਸਕਦੇ ਸੀ ਵੀ ਸਾਨੂੰ ਐਂ ਲੱਗਦਾ ਤੁਸੀਂ ਅਰੈਸਟ ਕਰੋ। ਅਸੀਂ ਇਸ ਗੱਲ ਦੀ ਤਹਿ ਤੱਕ ਜਾਣਾ ਚਾਹੁੰਦੇ ਸੀ, ਜਿਸ ਲਈ ਅਸੀਂ ਪੋਸਟਮਾਰਟਮ ਕਰਾਇਆ। ਪੋਸਟਮਾਰਟਮ 'ਚ ਅਸੀਂ ਫੋਰੈਂਸਿਕ ਜਾਂਚ ਕਰਵਾਈ, ਅਸੀਂ ਏਮਜ਼ ਨੂੰ ਅਪਰੋਚ ਕੀਤਾ। ਉਹ ਫਿਰ ਜਦੋਂ ਅਪਰੋਚ ਕੀਤਾ ਤਾਂ ਪੋਸਟਮਾਰਟਮ ਦੀ ਰਿਪੋਰਟ ਦੇ ਬੇਸ ਤੇ, ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਜੋ ਰਿਪੋਰਟ ਆਈ ਹੈ, ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰਨ ਜਾ ਰਹੀ ਹਾਂ ਕਿ ਬਾਡੀ ਦਾ ਕੋਈ ਇਦਾਂ ਦਾ ਪਾਰਟ ਨਹੀਂ ਸੀ ਜਿੱਥੇ ਇੰਜਰੀ ਨਹੀਂ ਸੀ। ਬਾਡੀ ਦਾ ਇਦਾਂ ਦਾ ਕੋਈ ਪਾਰਟ ਨਹੀਂ ਸੀ। ਆ ਇੰਜਰੀ ਨੰਬਰਸ ਨੇ, ਇਹ ਇੰਜਰੀ ਨੰਬਰਸ ਨੇ ਤੇ ਡਾਇਗਰਾਮ ਹੈ। ਡਾਇਗਰਾਮ ਕਿੱਧਰ ਗਿਆ? ਕੋਈ ਲੈ ਗਿਆ ਸ਼ਾਇਦ। ਤਾਂ ਉਹ ਡਾਇਗਰਾਮ ਜੋ ਹੈ ਉਹਦੇ ਚ ਕਲੀਅਰਲੀ ਹੈਡ ਟੂ ਟੋ ਇੰਨਾ ਜ਼ਿਆਦਾ ਮਤਲਬ ਇੰਜਰੀਜ਼ ਨੇ, red marks, black marks, even private organs ਤੇ ਵੀ ਮਤਲਬ ਲੱਗਦਾ ਕਿ ਟੌਰਚਰ ਹੋਇਆ ਹੋਇਆ। ਇਹ ਚੀਜ਼ ਲਿਖੀ ਵੀ ਹੈ ਵੀ ਇੰਨਾ ਜ਼ਿਆਦਾ ਉਸ ਚੀਜ਼ ਤੇ ਮਾਰਕਿੰਗ ਹੈ, ਤਾਂ ਕਰਕੇ ਮੈਂ ਇਸ ਚੀਜ਼ ਨੂੰ ਐਵੀਡੈਂਸ ਕਹਿੰਦੀ।
ਬਿਲਕੁਲ, ਮੈਂ ਡਾਕਟਰ ਪਿਆਰੇ ਲਾਲ ਗਰਗ ਨਾਲ ਵੀ ਇੰਟਰਵਿਊ ਕੀਤਾ ਸੀ, ਉਹਨਾਂ ਨੇ ਪੂਰਾ ਪੋਸਟਮਾਰਟਮ ਰਿਪੋਰਟ ਦਾ ਐਨਾਲਿਸਿਸ ਕੀਤਾ ਸੀ। ਉਹ ਕਹਿੰਦੇ ਮਾਰਿਆ ਕਿਹਨੇ ਆ, ਕਿਸ ਤਰੀਕੇ ਹੋ ਸਕਦਾਗਾ, ਉਹ ਕਹਿੰਦੇ ਕਿਸ ਤਰੀਕੇ ਇਹ ਡੈਥ ਹੋਈ ਆ, ਕਤਲ ਕਿਹਨੇ ਕੀਤਾ, ਇਹ ਕਹਿਣਾ ਹਾਲੇ ਮੁਸ਼ਕਲ ਆ, ਪਰ ਕਹਿੰਦੇ ਇਹ ਐਕਸੀਡੈਂਟ ਨਹੀਂ ਆ।
ਐਕਸੀਡੈਂਟ ਨਹੀਂ।
ਉਹ ਕਹਿੰਦੇ ਜਿਸ ਤਰੀਕੇ ਦੋਨੋਂ ਕੰਨਾਂ ਤੇ ਸੇਮ 5x3 ਦੇ, ਤੇ ਇੱਥੇ ਜਿਹੜਾ ਫੇਸ ਤੇ, ਬਾਹਾਂ ਤੇ, ਦੋਨਾਂ ਤੇ, ਲੱਤਾਂ ਤੇ, ਦੋਨੋਂ ਪਾਸੇ ਸੇਮ ਸੇਮ ਆ, ਜਿਵੇਂ ਭਾਰ ਪਾਇਆ ਗਿਆ, ਜਿਵੇਂ ਪੈਰਾਂ ਦੱਬੇ ਗਏ ਹੁੰਦੇ ਨੇ ਪੈਰ, ਹੱਥ।
ਜੀ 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 ਬਾਹਾਂ ਤੇ ਵੀ ਹੈ, ਪੇਟ ਤੇ ਵੀ ਹੈ। ਐਂ ਲੱਗਦਾ ਕਿ ਕੋਈ ਜਿਵੇਂ ਗੈਜਟ ਦੀ ਯੂਜ਼ ਹੋਈ ਹੁੰਦੀ ਹੈ ਵੀ, ਕਿਉਂਕਿ ਸੇਮ ਸੈਂਟੀਮੀਟਰ ਦਾ ਨਹੀਂ ਹੁੰਦਾ ਐਕਸੀਡੈਂਟ ਹੁੰਦਾ। ਤੁਸੀਂ ਕਦੇ ਸੁਣਿਆ ਕਿ ਐਕਸੀਡੈਂਟ 'ਚ 2 ਸੈਂਟੀਮੀਟਰ ਦੀ ਚੋਟ ਇੱਥੇ ਲੱਗ ਗਈ, 2 ਦੀ ਇੱਥੇ ਲੱਗ ਗਈ? ਇਦਾਂ ਕਦੇ ਨਹੀਂ ਹੁੰਦਾ। ਅਸੀਂ ਵੀ ਪੜ੍ਹੇ ਲਿਖੇ ਹਾਂ, ਮੈਂ ਕੰਪਿਊਟਰ ਇੰਜੀਨੀਅਰ ਹਾਂ ਬਾਈ ਪ੍ਰੋਫੈਸ਼ਨ। ਮੈਂ ਵੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਹੈਲਪ ਲੈ ਕੇ ਮੈਂ ਰਿਪੋਰਟ ਨੂੰ ਮਾਈਨਰ ਟੂ ਮਾਈਨਰ ਡਿਟੇਲਸ ਮੈਂ ਸਟੱਡੀ ਕੀਤਾ। ਉਹਦੇ 'ਚ ਵੀ ਆਇਆ ਕਿ ਬਰੂਟਲ ਇਦਾਂ ਲਿਖਿਆ ਹੈਗਾ, ਬਰੂਟਲ ਟੌਰਚਰ ਤੇ ਲਿਖਿਆ ਹੈਗਾ ਸ਼ੌਕ।
ਇਦਾਂ ਦੇ ਉਹਦੇ 'ਚ ਸ਼ਬਦ ਯੂਜ਼ ਕੀਤੇ ਗਏ ਆ। ਤਾਂ ਉਹਦੇ 'ਚ ਵੀ ਇਹ ਆਇਆ। Then ਜੋ ਗਗਨਦੀਪ ਦੀ ਵੀਡੀਓ ਵਾਇਰਲ ਹੁੰਦੀ ਹੈ, ਉਹਦੇ 'ਚ ਵੀ ਉਹ ਇਹੀ ਗੱਲਾਂ ਕਰ ਰਿਹਾ ਕਿ ਸ਼ੌਕ ਕਿ ਸਾਨੂੰ ਕਰੰਟ ਦਿੱਤੇ ਗਏ ਡਿਫਰੈਂਟ ਡਿਫਰੈਂਟ ਬਾਡੀ ਪਾਰਟਸ ਤੇ। ਉਹ ਕਹਿ ਰਿਹਾ ਕਿ ਮੈਨੂੰ ਵੀ ਦਿੱਤੇ ਹੈ, ਨਰਿੰਦਰਦੀਪ ਨੂੰ ਵੀ, ਮੇਰੇ ਹਸਬੈਂਡ ਨੂੰ ਵੀ ਦਿੱਤੇ ਗਏ ਹੈ। ਤਾਂ ਉਹ ਇੰਨਾ ਟੌਰਚਰ ਕੀਤਾ ਗਿਆ, ਇੰਨਾ ਬਰੂਟਲੀ ਟੌਰਚਰ ਕੀਤਾ ਗਿਆ ਕਿ ਉਹਨਾਂ ਦੀ ਡੈਥ ਹੋ ਗਈ ਸੀ ਕਸਟਡੀ ਦੇ ਵਿੱਚ।
ਪੁਲਿਸ ਦਾ ਜਿਹੜਾ ਪੱਖ ਆ ਕਿ ਨਹੀਂ ਇਸ ਤਰੀਕੇ ਹੋਇਆ, ਐਕਸੀਡੈਂਟ ਹੋਇਆ, ਇੱਕ ਪਲ ਲਈ ਮੰਨ ਲੈਣਾ ਕਿ ਐਕਸੀਡੈਂਟ ਹੋਇਆ, ਤਾਂ ਫਿਰ ਜਾਂਚ ਕੌਣ ਕਰ ਰਿਹਾ ਸੀ, ਇਨਕੁਆਇਰੀ ਕੌਣ ਕਰ ਰਿਹਾ? ਜਿਹੜੇ ਪੁਲਿਸ ਮੁਲਾਜ਼ਮ ਚਾਰ ਨਾਮਜ਼ਦ ਕੀਤੇ ਗਏ ਨੇ, ਉਹ ਕਿੱਥੇ ਨੇ? ਉਹਨਾਂ ਤੋਂ ਕੀ ਪੁੱਛਗਿੱਛ ਹੋਈ ਆ? ਤੁਹਾਨੂੰ ਪੁਲਿਸ ਨੇ ਕੀ ਦੱਸਿਆ ਕਿ ਕਿੱਥੇ ਪਹੁੰਚੀ ਇਨਕੁਆਇਰੀ ਉਹਨਾਂ ਦੀ?
ਦੇਖੋ ਜੀ, ਪਹਿਲਾਂ FIR ਸਿਰਫ ਅਸੀਂ ਇੱਕ ਨਾਮ ਪਵਾਇਆ ਸੀ ਜੋ ਪੁਲਿਸ ਦਾ ਸੀਗਾ, ਉਹ ਸੀਗਾ ਅਵਤਾਰ ਸਿੰਘ ਤਾਰੀ, ਜੋ ਅਸੀਂ ਗਗਨ ਦੀ ਸਟੇਟਮੈਂਟ ਤੋਂ ਹੀ ਲਿੱਤਾ ਸੀਗਾ। ਇਨਫੈਕਟ ਗਗਨ ਦੇ ਤੇ ਵੀ ਅਸੀਂ FIR ਕਰਵਾਈ ਸੀ ਕਿਉਂਕਿ ਉਹ ਮੇਜਰ ਸਸਪੈਕਟ ਹੈ ਕੇਸ ਦਾ, ਤੇ ਉਹ ਡੈੱਡ ਬੋਡੀ ਨੂੰ ਛੱਡ ਕੇ ਉੱਥੇ ਭੱਜ ਗਿਆ। ਵੀ ਅਗਰ ਤੂੰ ਆਪਣੇ ਆਪ ਨੂੰ ਫਰੈਂਡ ਕਹਿਣਾ, ਸੋ ਕਾਲਡ ਫਰੈਂਡ ਕਹਿਣਾ, ਜੋ ਵੀਡੀਓ 'ਚ ਕਹਿ ਰਿਹਾ, ਕੋਈ ਵੀ ਦੋਸਤ ਆਪਣੇ ਦੋਸਤ ਦੀ ਡੈੱਡ ਬੋਡੀ ਨੂੰ ਐਂ ਛੱਡ ਕੇ ਭੱਜ ਨਹੀਂ ਜਾਊਗਾ। ਉਹਦਾ ਫਰਜ਼ ਬਣਦਾ ਸੀ ਸਾਡਾ ਵੇਟ ਕਰਦਾ, ਸਾਨੂੰ ਸਾਰੀ ਗੱਲਬਾਤ ਦੱਸਦਾ। ਵੀਡੀਓ ਰਾਹੀਂ ਵੀ ਤਾਂ ਉਹੀ ਦੱਸ ਰਿਹਾ, ਤੂੰ ਸਾਹਮਣੇ ਆ ਕੇ ਦੱਸ ਦੇ। ਤਾਂ ਉਹਦਾ ਵੀ ਅਸੀਂ ਨਾਮ ਪਵਾਇਆ ਸੀ। ਅਸੀਂ ਫਿਰ ਉਹਨਾਂ ਨੇ ਅਵਤਾਰ ਸਿੰਘ ਤਾਰੀ, ਜੋ ASI ਹੈ, CIA 2 ਦੇ ਮੈਂਬਰ ਹੈ, ਕਿਉਂਕਿ ਉਹਨਾਂ ਦਾ ਨਾਮ ਹੀ ਸਾਨੂੰ ਪਤਾ ਸੀ ਕਿਉਂਕਿ ਯੂਨੀਫਾਰਮ ਸਿਰਫ ਉਹਨਾਂ ਨੇ ਪਾਈ ਹੋਈ ਸੀ, ਤਾਂ ਉਹਨਾਂ ਦਾ ਨਾਮ ਪਾਇਆ ਸੀ। ਉਸ ਤੋਂ ਬਾਅਦ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਈ, ਉਹ ਪੁਲਿਸ ਵਾਲਿਆਂ ਕੋਲ ਵੀ ਕਮਿਊਨੀਕੇਟ ਹੋਈ, ਤਾਂ ਉਹਨਾਂ ਨੇ ਫਿਰ ਆਪਣੀ ਤਰਫ ਤੋਂ ਹੀ ਉਹਨਾਂ ਨੇ ਤਿੰਨ ਪੁਲਿਸ ਵਾਲਿਆਂ ਦੇ ਹੋਰ ਨਾਮ ਪਾਏ ਹੈ ਐਂਡ ਉਹਨਾਂ ਨੇ ਸੈਕਸ਼ਨ ਲਗਾਇਆ 105 NBS, ਜੋ ਕਿ ਡਿਫਰੈਂਟ, it's like murder ਹੋਇਆ ਤਾਂ 302 ਤਾਂ ਬਣਦੀ ਹੈ। ਇਹ ਵੀ ਬਹੁਤ ਮਾਈਨਰ ਸੈਕਸ਼ਨ ਹੈ 105 ਵੀ। ਆ ਚੀਜ਼ ਅਸੀਂ ਸੈਟੀਸਫਾਈਡ ਨਹੀਂ ਆ, ਨੀਦਰ ਫਰੋਮ the FIR, ਨਾ ਹੀ ਇਨਕੁਆਇਰੀ ਤੋਂ। ਸਿੰਗਲ ਅਰੈਸਟ ਵੀ ਨਹੀਂ ਹੋਈ ਜੀ, 12 ਦਿਨ ਹੋ ਚੁੱਕੇ ਆ।
ਜਿਹੜਾ ਗਗਨ ਆਪਣੇ ਆਪ ਨੂੰ ਦੋਸਤ ਦੱਸ ਰਿਹਾ, ਇਹ ਗਗਨ ਕੌਣ ਸੀ? ਪਰਿਵਾਰ ਨੂੰ ਪਤਾ ਹੁੰਦਾ ਕਿ ਸਾਡੇ ਮੁੰਡੇ ਦਾ ਦੋਸਤ ਕੌਣ ਆ। ਕਦੇ ਤਾਂ ਗੱਲ ਹੋਈ ਹੋਣੀ ਕਿ ਗਗਨ ਨਾਂ ਦਾ ਮੇਰਾ ਕੋਈ ਦੋਸਤ ਹੈਗਾ। ਤੁਹਾਨੂੰ ਪਤਾ ਗਗਨ ਕੌਣ ਆ?
ਮੈਨੂੰ ਗਗਨ ਦਾ ਕੁਝ ਵੀ ਨਹੀਂ ਪਤਾ, ਮੈਂ ਤਾਂ ਨਾਮ ਕਦੇ ਵੀ ਨਹੀਂ ਸੁਣਿਆ। ਇਹਨਾਂ ਦੇ ਜਿੰਨੇ ਵੀ ਫਰੈਂਡਸ ਨੇ, ਸਭ ਦਾ ਨੰਬਰ ਮੇਰੇ ਕੋਲ ਹੈ, ਚਾਹੇ ਇਹ ਇੰਸਟੀਚਿਊਟ ਦੇ ਵਿੱਚ, ਚਾਹੇ ਇਹਨਾਂ ਦੇ ਬੌਸ ਨੇ, ਚਾਹੇ ਇਹਨਾਂ ਦੇ ਫਰੈਂਡਸ, ਚਾਹੇ ਇਹਨਾਂ ਦੇ ਸਟੂਡੈਂਟਸ ਨੇ, ਚਾਹੇ ਇਹਨਾਂ ਦੇ ਉਹ ਨੇੜੇ ਤੇੜੇ ਜਿੰਨੇ ਵੀ ਫਰੈਂਡ ਸਰਕਲ 'ਚ ਜਿੰਨੇ ਵੀ 13 ਸਾਲ ਤੋਂ ਪੜ੍ਹਾ ਰਹੇ ਆ ਇਹ, ਜਦੋਂ ਸਾਡਾ ਵਿਆਹ ਹੋਇਆ, ਸਾਡੇ ਵਿਆਹ ਨੂੰ 9 ਸਾਲ ਹੋ ਗਏ, ਜਿੰਨੇ ਵੀ ਦੋਸਤ ਨੇ ਇਹਨਾਂ ਦੇ, ਸਭ ਦੇ ਨੰਬਰ, ਐਡਰੈਸ, ਉਹਨਾਂ ਦੀ ਵਾਈਫਸ ਦੇ ਨੰਬਰ, ਸਭ ਸਭ ਕੁਝ ਹੈ ਮੇਰੇ ਕੋਲ। ਬਸ ਇਸ ਗਗਨ ਦਾ ਨੰਬਰ ਬਿਲਕੁਲ ਵੀ ਨਹੀਂ ਮੈਨੂੰ ਬਿਲਕੁਲ ਵੀ ਨੋਨ 'ਚ ਨਹੀਂ ਹੈ ਇਹ ਬੰਦਾ।
ਚਲੋ, ਸ਼ਾਇਦ ਤੁਹਾਡੇ ਲਈ ਇਹ ਗੱਲ ਸ਼ਾਇਦ ਸੁਣਨੀ ਵੀ ਔਖੀ ਹੋਵੇ, ਪਰ ਮੈਂ ਪੁੱਛਦਾ ਕਿ ਕਦੇ ਉਹਨੇ ਜ਼ਿੰਦਗੀ ਦੇ ਵਿੱਚ ਕਿਸੇ ਇਸ ਨਸ਼ੇ ਦਾ, ਕਿਸੇ ਦਾ ਸੇਵਨ ਕੀਤਾ ਸੀ ਨਰਿੰਦਰ ਨੇ? ਜਿਸ ਤਰੀਕੇ ਉਸ ਕਹਾਣੀ ਨੂੰ ਜੋੜਿਆ ਜਾ ਰਿਹਾ, ਕੀ ਸੱਚ ਆ ਕੀ ਝੂਠ ਆ, ਉਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਕੀ ਨਰਿੰਦਰ ਉਹ ਤੋਂ ਕੁਝ ਲੈਣ ਗਿਆ ਸੀ ਨਸ਼ਾ? ਕੀ ਨਰਿੰਦਰ ਨੇ ਕਦੇ ਕਿਸੇ ਨਸ਼ੇ ਦਾ ਸੇਵਨ ਕੀਤਾ ਸੀ?
ਦੇਖੋ ਜੀ, ਸਾਨੂੰ ਤਾਂ ਇੰਨਾ ਪਤਾ ਹੈ, ਡਿਊਟੀ ਭੇਜਦੇ ਸੀ, ਡਿਊਟੀ ਤੋਂ ਆਉਂਦੇ ਸੀ, ਸਹੀ ਟਾਈਮ ਤੇ ਜਾਂਦੇ ਸੀ, ਸਹੀ ਟਾਈਮ ਤੇ ਆਉਂਦੇ ਸੀ। ਕਦੇ ਸਾਨੂੰ ਵੀ ਆਪਣੀ ਜੋ ਜ਼ਿੰਮੇਵਾਰੀਆਂ ਬਣਦੀਆਂ ਉਹ ਸਭ ਨਿਭਾ ਰਹੇ ਸੀ, ਬੱਚਿਆਂ ਨੂੰ ਪੜ੍ਹਾਉਂਦੇ ਸੀ। ਮੈਨੂੰ ਨਹੀਂ ਲੱਗਦਾ ਇੱਕ ਟੀਚਰ ਜੋ 13 ਸਾਲ ਤੋਂ ਪੜ੍ਹਾ ਰਿਹਾ ਹੈ ਕਿ ਉਹ ਨਸ਼ੇ 'ਚ ਪੈ ਸਕਦਾ, ਕਿਉਂਕਿ ਉਹ ਹਮੇਸ਼ਾ ਨਸ਼ੇ ਦੇ ਅਗੇਂਸਟ ਗੱਲਾਂ ਕਰਦੇ ਸੀ। ਉਹ ਵਰਕਸ਼ਾਪਸ ਦਿਖਾਉਂਦੇ ਸੀ, ਉਹਨਾਂ ਨੂੰ ਅਸੀਂ ਟਰੋਫੀਜ਼ ਦਿਖਾਈਆਂ, ਆਹ ਟਰੋਫੀਜ਼ ਹੈ ਦੇਖੋ, ਵਰਕਸ਼ਾਪ ਔਨ ਡਰੱਗ ਪ੍ਰੀਵੈਂਸ਼ਨ ਉਹਨਾਂ ਨੂੰ ਅਵਾਰਡ ਦਿੱਤਾ ਜਾ ਰਿਹਾ। ਤਾਂ ਇਹ ਝੂਠ ਨਹੀਂ ਹੈ। ਇੱਕ ਇਨਸਾਨ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ, ਤੁਹਾਨੂੰ ਲੱਗਦਾ ਹੈ ਕਿ ਉਹ ਉਹਦੇ ਨਾਲ ਰਿਲੇਟਡ ਹੋਣਗੇ? ਮੇਰਾ ਦਿਲ ਤਾਂ ਨਹੀਂ ਮੰਨਦਾ। ਉਹ ਆਪਣੀ ਡਿਊਟੀ ਹੀ ਗਏ ਸੀ, ਉੱਥੋਂ ਕੌਣ ਲੈ ਗਿਆ, ਕਿਵੇਂ ਲੈ ਗਿਆ, ਕਿਸ ਕਰਕੇ ਲੈ ਗਿਆ, ਫਿਰੋਜ਼ਪੁਰ ਦੀ ਕੀ ਸਟੋਰੀ ਹੈ, ਇਸ ਚੀਜ਼ ਦਾ ਹਲੇ ਵੀ ਕੁਐਸਚਨ ਮਾਰਕ ਹੈ। ਇਸ ਚੀਜ਼ ਦੀ ਹਲੇ ਵੀ ਕੋਈ ਪੁਸ਼ਟੀ ਨਹੀਂ ਹੈ ਕਿ ਗਏ ਸੀ, ਕੌਣ ਗਿਆ ਸੀ, ਕੀ ਲੈਣ ਗਏ ਸੀ, ਕਿਉਂਕਿ ਉਸ ਕਲੀਅਰਲੀ ਉਹ ਵੀਡੀਓ 'ਚ ਬੋਲ ਰਿਹਾ ਕਿ ਸਾਡੀ ਚੈਕਿੰਗ ਹੋਈ ਹੈ, ਇਹਨਾਂ ਨੂੰ ਸਾਡੇ ਤੋਂ ਕੁਝ ਨਹੀਂ ਮਿਲਿਆ, ਇਹ ਸਾਡੇ ਤੋਂ ਕੁਝ ਮਨਾਉਣਾ ਚਾਹੁੰਦੇ ਸੀ। ਉਹਨੇ ਕਲੀਅਰਲੀ ਸ਼ਬਦ ਕਿਹਾ। ਤਾਂ ਹੋ ਸਕਦਾ ਹੈ ਕਿ ਕੀ ਮਨਾਉਣਾ ਚਾਹੁੰਦੇ ਸੀ? ਮੇਰਾ ਤਾਂ ਇਹੀ ਕੁਐਸਚਨ ਹੈ, ਕੀ ਮਨਾਉਣਾ ਚਾਹੁੰਦੇ ਸੀ ਜੋ ਕਿ ਇਹ ਮੰਨੇ ਨਹੀਂ। ਬਰੂਟਲ ਟੌਰਚਰ ਕੀਤਾ ਤੇ ਡੈਥ ਹੋ ਗਈ।
ਇਹ ਜਿਹੜੇ ਸਾਰੀ ਹੁਣ ਜਦੋਂ ਫਾਈਨਲ ਰਿਪੋਰਟ ਆ ਗਈ, ਮੈਡੀਕਲ ਰਿਪੋਰਟ ਆ ਜਿਹੜੀ ਪੋਸਟਮਾਰਟਮ ਤੋਂ ਅਗਲੀ ਰਿਪੋਰਟ ਆ, ਜਿੱਥੇ ਕਾਰਨਾਂ ਦਾ ਪਤਾ ਲੱਗੇਗਾ ਕਿ ਨਿਸ਼ਾਨ ਕਾਹਦੇ ਨੇ, ਇੰਜਰੀਜ਼ ਕਾਹਦੀਆਂ ਨੇ, ਮਤਲਬ ਮੌਤ ਕਿਵੇਂ ਹੋਈ ਆ, ਕਾਜ਼ ਆਫ ਡੈਥ, ਮੌਤ ਕਿਵੇਂ ਹੋਈ ਆ, ਇਹ ਚੀਜ਼ ਪਤਾ ਲੱਗੇਗੀ। ਪਰ ਉਸ ਤੋਂ ਬਾਅਦ ਕੀ ਹੁਣ ਤੁਸੀਂ ਇਹ ਲੜਾਈ, ਇਹ ਸਭ ਨੂੰ ਪਤਾ ਕਿ ਲੰਮਾ ਚੱਲੇਗਾ। ਤੁਸੀਂ ਕਰਨਲ ਬਾਠ ਵਾਲਾ ਕੇਸ ਦੇਖਿਆ, ਲੜਨ ਲਈ ਤਿਆਰ ਹੋ ਜਾਂ ਤੁਹਾਡੀ ਡਿਮਾਂਡ ਕੀ ਹੈ ਇਸ ਦੇ ਵਿੱਚ, ਕਿਹੜੀ ਇਨਕੁਆਇਰੀ ਤੁਸੀਂ ਚਾਹੁੰਦੇ ਹੋ?
ਮੈਂ ਡਿਮਾਂਡ ਕਰਦੀ ਹਾਂ CBI investigation ਇਹਦੇ 'ਚ, ਕਿਉਂਕਿ ਪੁਲਿਸ ਵਾਲਿਆਂ ਤੇ ਭਰੋਸਾ ਕਰਨਾ ਹੁਣ ਮੇਰਾ, I can not trust them at all, ਕਿਉਂਕਿ ਹਾਲੇ ਤੱਕ ਕੁਝ ਵੀ ਨਹੀਂ, ਮਤਲਬ ਕੋਈ ਆਊਟਪੁੱਟ ਤਾਂ ਦਿਖੇ। 12 ਦਿਨ 'ਚ ਇੱਕ ਵੀ ਅਰੈਸਟ ਨਹੀਂ ਹੈ। ਪੁਲਿਸ ਮੁਲਾਜ਼ਮ ਕੀ ਛੱਡੋ, ਦੂਜੇ ਲੋਕ ਵੀ ਨਹੀਂ ਅਰੈਸਟ ਜਿਨ੍ਹਾਂ ਦੇ ਅਸੀਂ ਅਗੇਂਸਟ FIR ਕੀਤੀ ਹੈ। ਕੋਈ ਤਾਂ ਅਰੈਸਟ ਕਰੋ ਜੋ ਦੂਜੇ ਆਮ ਲੋਕ ਹੀ ਹੈ। ਉਹ ਕੀ ਹੈ, ਉਹ ਵੀ ਤਾਂ ਉੱਥੇ ਦੇ ਰਿਹਾਇਸ਼ੀ ਹੈ, ਉਹਨਾਂ ਕੋਲ ਐਡਰੈਸ ਨੇ, ਫੋਨ ਨੰਬਰ ਨੇ, ਟਰੇਸ ਕਰੋ ਉਹਨਾਂ ਨੂੰ। ਹੁਣ ਤੱਕ ਤਾਂ ਫੜੇ ਜਾਣੇ ਚਾਹੀਦੇ ਸੀ ਬੰਦੇ ਉਹ। ਤਾਂ ਪੁਲਿਸ ਮੈਨੂੰ ਨਹੀਂ ਸਮਝ ਆ ਰਹੀ ਕੀ ਕਰ ਰਹੀ ਹੈ।
ਤੇ ਜਦੋਂ ਤੁਸੀਂ ਉਹਨਾਂ ਦੀ ਅਰੈਸਟ ਬਾਰੇ ਪੁੱਛਦੇ ਹੋ ਤਾਂ ਪੁਲਿਸ ਦਾ ਕੀ, ਚਾਰ ਮੁਲਾਜ਼ਮ ਨੇ, ਦੋ ਸਿਵਲੀਅਨ ਨੇ, ਤਾਂ ਕੀ ਕਹਿੰਦੀ ਆ ਪੁਲਿਸ ਦਾ ਜਵਾਬ ਕੀ ਆ?
ਉਹਨਾਂ ਨੇ ਕੱਲ ਮੈਂ ਪੁੱਛਿਆ ਸੀ ਮੈਮ ਨੂੰ, ਉਹਨਾਂ ਨੇ ਕਿਹਾ ਕਿ ਫਰਾਰ ਨੇ ਸਭ। ਤਾਂ ਬਸ ਮੈਂ ਉਹਨਾਂ ਨੂੰ ਇੱਕ ਗੱਲ ਕਹੀ ਹੈ, ਮੈਂ ਕਿਹਾ ma'am you are IPS officer, ਤੁਸੀਂ ਜ਼ਿਲ੍ਹਾ ਦੇ ਤੁਸੀਂ ਹੈੱਡ ਹੋ, ਤੁਸੀਂ ਚਾਹੋ ਨਾ ਤਾਂ ਨਰਕ ਚੋਂ ਵੀ ਚੱਕ ਕੇ ਲੈ ਕੇ ਆ ਸਕਦੇ ਹੋ ਬੰਦੇ।
ਪੁਲਿਸ ਬਾਰੇ ਮਸ਼ਹੂਰ ਆ ਕਿ ਮੁਰਦੇ ਬੋਲਣ ਲਾਉਂਦੀ।
ਬਿਲਕੁਲ ਜੀ, ਬਿਲਕੁਲ। ਪਰ ਸਾਡੇ ਬਾਰੇ ਜਦੋਂ ਸਾਨੂੰ ਇਨਸਾਫ ਦੇਣ ਦੀ ਵਾਰੀ ਆਉਂਦੀ ਹੈ, ਇਹਨਾਂ ਦੇ ਸਭ ਕੁਝ, ਸਭ ਹਥਕੰਡੇ ਇਹਨਾਂ ਦੇ ਫੇਲ ਹੋ ਜਾਂਦੇ ਆ, ਇਹਨਾਂ ਦਾ ਲਾਅ ਖਤਮ ਹੋ ਜਾਂਦਾ ਹੈ, ਇਹਨਾਂ ਦਾ ਸਿਸਟਮ ਫੇਲ ਹੋ ਜਾਂਦਾ ਹੈ।
ਆਪਾਂ ਤਾਂ ਬਲੇਮ ਕੀਤਾ ਹੈ, ਅਸੀਂ ਤੇ FIR launch ਕਰਵਾਈ ਹੈ, ਉਹ ਫਿਰ ਵੀ ਨਹੀਂ ਬੰਦੇ ਚੁੱਕ ਰਹੇ।
ਹਾਂਜੀ ਮਾਤਾ ਜੀ,
ਔਰ ਨਰਿੰਦਰ ਨੂੰ ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ, ਨਰਿੰਦਰ ਨੂੰ ਬਿਨਾਂ ਕਿਸੇ FIR ਦੇ ਕਿਵੇਂ ਕਿਡਨੈਪ ਕੀਤਾ? ਇਹ ਰੂਲ ਹੈ ਪੁਲਿਸ ਕੋਲੇ, ਉਹਦਾ ਜਵਾਬ ਵੀ ਨਹੀਂ ਦੇ ਰਹੇ ਵੀ ਕਿਉਂ ਉਹਨਾਂ ਨੇ ਕਿਡਨੈਪ ਕੀਤਾ। ਤਾਂ ਅਸੀਂ ਜਵਾਬ ਮੰਗ ਰਹੇ ਹਾਂ, ਅਸੀਂ ਨਿਆਂ ਦੀ ਮੰਗ ਕਰ ਰਹੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਵੀ ਰੀਜ਼ਨ ਤੇ ਦੱਸਿਆ ਜਾਵੇ।
ਤੁਹਾਡੇ ਹੱਥ ਦੇ ਵਿੱਚ ਇਹ ਉਹਦੇ ਜਿਹੜੇ ਸਨਮਾਨ ਚਿੰਨ੍ਹ ਨੇ ਨਰਿੰਦਰ ਦੇ, ਉਹਨਾਂ ਤੋਂ ਇਲਾਵਾ ਤੁਹਾਡੇ ਕੋਲ ਪੱਗ ਆ, ਕੀ ਇਹ ਪੱਗ ਬੰਨੀ ਸੀ ਨਰਿੰਦਰ ਦੇ ਉਸ ਦਿਨ?
ਹਾਂਜੀ, ਇਹ ਪੱਗ ਬੰਨੀ ਹੋਈ ਸੀ ਬੇਟੇ ਦੇ, ਔਰ ਆਹ ਪੱਗ ਦਾ ਹਾਲ ਦੇਖੋ ਜੀ।
ਇਸ ਪੱਗ ਦਾ ਵੀ, ਪੱਗ ਸਰਦਾਰਾਂ ਦੇ ਸਿਰ ਦਾ ਤਾਜ ਹੁੰਦੀ ਹੈ। ਸਾਡੇ ਸਿੱਖਾਂ ਦੀ ਪੱਗ ਹੀ ਮੰਨੀ ਜਾਂਦੀ ਹੈ ਨਾ ਵੀ ਸਰਦਾਰ ਫੈਮਿਲੀ ਨੂੰ ਬਿਲੋਂਗ ਕਰਦੇ ਆ, ਦਸਤਾਰ ਸਜੀ ਹੋਈ ਹੈ ਇਹਨਾਂ ਦੇ ਸਿਰ ਤੇ। ਤਾਂ ਇੱਕ ਪੱਗ ਦਾ ਇਹ ਹਾਲ ਹੈ, ਦਸਤਾਰ ਦਾ ਇਹ ਹਾਲ ਹੈ। ਇਸ ਪੱਗ ਦਾ ਮਿਸਯੂਜ਼ ਕਰਕੇ ਉਹਨੂੰ ਘੜੀਸਿਆ ਗਿਆ। ਸਾਰੇ ਸਾਰੇ ਕਾਰਨਰਸ ਤੋਂ ਫਟੀ ਹੋਈ ਹੈ ਪੱਗ, ਖਿੱਚੀ ਹੋਈ ਹੈ।
ਖਿੱਚੀ ਵੀ ਹੈ, ਘੜੀਸੀ ਵੀ ਹੈ। ਕੁਛ ਇਦਾਂ ਲੱਗਦਾ ਹੈ ਕਿ ਜੋ ਗਲੇ ਦਾ ਮਾਰਕ ਦੇਖ ਕੇ ਕੁਛ ਇਦਾਂ ਲੱਗਦਾ ਹੈ, ਸਿਰ ਦੇ ਵਿੱਚ ਪੱਤੇ ਦੇਖ ਕੇ, ਪੱਗ ਦਾ ਹਾਲ ਦੇਖ ਕੇ ਕਿ ਸ਼ਾਇਦ ਗਲੇ 'ਚ ਪਾ ਕੇ ਸ਼ਾਇਦ ਘੜੀਸਿਆ ਵੀ ਗਿਆ ਇਹਨਾਂ ਨੂੰ।
ਪੱਤੇ ਜਾਂ ਤਾਂ ਇਹ ਹੋ ਸਕਦਾ ਕਿਤੇ ਰੋਡ ਸਾਈਡ ਕਿਤੇ ਹੋਣਗੇ, ਕਿਉਂਕਿ ਉੱਥੇ ਹੀ ਪੱਤੇ ਝੜਦੇ ਆ ਨਾ, ਰੋਡ ਸਾਈਡ ਕਿਤੇ ਹੋਣਗੇ।
ਕੱਚਾ ਥਾਂ ਹੋ ਸਕਦਾ ਹੈ ਜਿੱਥੇ ਘੜੀਸ ਕੇ ਲੈ ਕੇ ਗਏ ਹੈ। ਦੇਖੋ, ਅਸੀਂ ਉਹ ਤਾਂ ਹੁਣ ਇਨਵੈਸਟੀਗੇਸ਼ਨ
ਕੀ ਕੁਛ ਕੀਤਾ ਬੱਚੇ ਨੇ ਉਸ ਵੇਲੇ, ਕਿਵੇਂ ਕੁਰਲਾਇਆ, ਕਿੰਨਾ ਟੌਰਚਰ ਉਹਨੂੰ ਕੀਤਾ ਇਹਨਾਂ ਨੇ। ਇਹ ਤਾਂ ਉਹ ਜਾਣ ਵਾਲਾ ਤਾਂ ਚਲਿਆ ਗਿਆ, ਹੁਣ ਇਹੀ ਇਹਨਾਂ ਨੂੰ ਅਰੈਸਟ ਕਰਨ ਤੇ ਇਹੀ ਦੱਸਣਗੇ ਵੀ ਇਹਨਾਂ ਨੇ ਕਿਉਂ ਸਾਡੇ ਬੱਚੇ ਦਾ ਇਹ ਹਾਲ ਕੀਤਾ। ਤਾਂ ਸਾਡੀ ਤਾਂ ਇਹੀ ਰਿਕੁਐਸਟ ਹੈ ਸਭ ਨੂੰ ਕਿ ਸਾਡਾ ਸਾਥ ਦਿਓ, ਸਾਨੂੰ ਨਿਆਂ ਦਿਓ ਸਾਡੇ ਬੱਚੇ ਲਈ। ਤੁਸੀਂ ਵੀ ਸਾਥ ਦਿਓ ਜੋ ਜੋ ਸੁਣ ਰਹੇ ਹੋ। ਤਾਂ ਸਾਨੂੰ ਨਿਆਂ ਚਾਹੀਦਾ ਹੈ, ਨਰਿੰਦਰ ਲਈ ਜਸਟਿਸ ਚਾਹੀਦਾ, ਸਾਡਾ ਸਾਥ ਦਿਓ।
ਤਾਂ ਤੁਸੀਂ ਵੀ ਸਭ ਸੁਣਿਆ, ਬਿਲਕੁਲ ਬਹੁਤ ਦੁੱਖ ਭਰੀ ਕਹਾਣੀ ਇੱਕ ਪਰਿਵਾਰ ਦੀ। ਤੇ ਮਾਤਾ ਜੀ ਕੁਰਲਾ ਰਹੇ ਨੇ ਜਿਨ੍ਹਾਂ ਦਾ ਬੇਟਾ ਗਿਆ, ਤੇ ਉਹਨਾਂ ਦੇ ਪਤਨੀ ਨੇ, ਛੋਟਾ ਜਿਹਾ ਬੇਟਾ 5 ਸਾਲ ਦਾ ਉਹਨਾਂ ਦਾ, 6 ਸਾਲ ਦਾ ਬੇਟਾ ਉਹਨਾਂ ਦਾ। ਆ ਜਾਓ, ਉਹਨਾਂ ਦਾ ਬੇਟਾ ਇਸ ਵੇਲੇ ਕੁਝ ਬੋਲਣਾ ਚਾਹੁੰਦਾ। ਹਾਂਜੀ।
ਮੈਂ ਪਕੜੂੰ?
ਹਾਂ, ਤੁਸੀਂ ਉੱਧਰ।
ਥੋੜਾ ਸਹੀ ਬੋਲੋ।
ਜਿਵੇਂ ਉਹਨਾਂ ਨੇ ਪਾਪਾ ਨੂੰ ਮਾਰਿਆ ਮੇਰੇ, ਉਹਨਾਂ ਨੂੰ ਵੀ ਉਵੇਂ ਗਰੀਸ ਗਰੀਸ ਕੇ ਮਾਰਿਆ ਜਾਵੇ। ਅਸੀਂ ਕੋਈ ਗਾਜਰ ਮੂਲੀ ਨਹੀਂ, ਅਸੀਂ ਗੁਰੂ ਦੇ ਸ਼ੇਰ ਹਾਂ, ਸ਼ੇਰ। ਅਸੀਂ ਛੁਪ ਛੁਪ ਕੇ ਨਹੀਂ ਬਹਿੰਦੇ। ਸਾਨੂੰ ਨਿਆਂ ਚਾਹੀਦਾ ਹੈ, ਸਾਨੂੰ ਇਨਸਾਫ ਚਾਹੀਦਾ ਹੈ। ਅਸੀਂ ਕੋਈ ਗਾਜਰ ਮੂਲੀ ਨਹੀਂ ਆ ਵੀ ਤੁਸੀਂ ਸਾਨੂੰ ਮਾਰ ਦੋ ਔਰ ਸਾਨੂੰ ਪਤਾ ਨਾ ਚਲੇ। ਸਾਨੂੰ ਪਤਾ ਚੱਲਿਆ ਹੈ ਵੀ ਪੁਲਿਸ ਨੇ ਮਾਰਿਆ ਹੈ।
ਸੋ ਜਿਸ ਤਰੀਕੇ ਪਰਿਵਾਰ ਦੀ ਫਰਿਆਦ ਆ ਕਿ ਸਾਰੇ ਇਹਨਾਂ ਦੇ ਨਾਲ ਜੁੜਨ, ਲਗਾਤਾਰ ਸੰਘਰਸ਼ ਕਰ ਰਹੇ ਨੇ। ਪੁਲਿਸ ਆਪਣੀ ਜਗ੍ਹਾ ਸਹੀ ਆ ਜਾਂ ਪਰਿਵਾਰ ਆਪਣੀ ਜਗ੍ਹਾ ਸਹੀ ਆ, ਉਹ ਸਾਰਾ ਇਨਕੁਆਇਰੀ ਚ ਆਏਗਾ। ਜੇ ਇਨਕੁਆਇਰੀ ਫੇਅਰ ਹੋਈ ਤਾਂ ਪੁਲਿਸ ਵੀ ਸਹੀ ਹੋ ਸਕਦੀ ਹੈ, ਪਰ ਪਰਿਵਾਰ ਜੋ ਆਖ ਰਿਹਾ, ਪਰਿਵਾਰ ਦੇ ਜੋ ਸ਼ੰਕੇ ਨੇ, ਘੱਟੋ ਘੱਟ ਉਹ ਤਾਂ ਦੂਰ ਕੀਤੇ ਜਾਣ। ਇਹ ਵੀ ਨਹੀਂ ਹੈ ਕਿ ਹਰ ਥਾਂ ਤੇ ਪੁਲਿਸ ਗਲਤ ਹੋਵੇ, ਪਰ ਜੇ ਪੁਲਿਸ ਗਲਤ ਨਹੀਂ ਹੈ ਤਾਂ ਫਿਰ ਇਨਕੁਆਇਰੀ ਕਿੱਥੇ ਖੜੀ ਉਹਨਾਂ ਦੀ? ਸਾਹਮਣੇ ਕਿਉਂ ਨਹੀਂ ਆਉਂਦੇ ਉਹ ਮੁਲਾਜ਼ਮ? ਇਸੇ ਤਰ੍ਹਾਂ ਪਟਿਆਲਾ ਕਰਨਲ ਕੇਸ ਦੇ ਵਿੱਚ ਹੋਇਆ ਸੀ, ਹਾਲੇ ਤੱਕ ਉਹ ਚਾਰ ਪੁਲਿਸ ਜਿਹੜੇ ਅਫਸਰ ਨੇ ਹਾਲੇ ਤੱਕ ਸਾਹਮਣੇ ਆ ਕੇ ਉਹਨਾਂ ਨੇ ਆਪਣਾ ਪੱਖ ਨਹੀਂ ਰੱਖਿਆ, ਜਦਕਿ ਕਰਨਲ ਦਾ ਪਰਿਵਾਰ 3 ਮਹੀਨਿਆਂ ਤੋਂ ਲੜ ਰਿਹਾ। ਪਰ ਇਸ ਮਸਲੇ ਦੇ ਵਿੱਚ ਵੀ ਅਸੀਂ ਕਹਿੰਦੇ ਹਾਂ ਘੱਟੋ ਘੱਟ ਸਵਾਲ ਕਰਨ ਦਾ, ਇਨਕੁਆਇਰੀ ਮੰਗਣ ਦਾ ਫਿਰ ਇਹਨਾਂ ਦਾ ਹੱਕ ਬਣਦਾ। ਪਰਿਵਾਰ ਦਾ ਇੱਕ ਜੀ ਗਿਆ, ਕਮਾਊ ਪੁੱਤ ਗਿਆ ਜਿਹਨੇ ਘਰ ਚਲਾਉਣਾ ਸੀ।